ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਤੰਦਰੁਸਤ ਹੋਵੋਗੇ ਜੀ। ਸਾਰਿਆਂ ਦੀ ਤੰਦਰੁਸਤੀ ਪਰਮਾਤਮਾ ਪਾਸੋਂ ਹਰ ਵਕਤ ਮੰਗਦੇ ਹਾਂ ਅਸੀਂ। ਤੇ ਜਿਹੜਾ ਅੱਜ ਦਾ ਵਲੌਗ ਆ, ਬੜਾ ਖਾਸ ਵਲੌਗ ਆ, ਕਿਉਂਕਿ ਅੱਜ ਹੈਗਾ mother's day, ਮਾਵਾਂ ਦਿਨ। ਤੇ ਮਾਵਾਂ ਦੇ ਦਿਨ ਤੇ ਮੇਰੇ ਵੱਲੋਂ ਸਾਰੀਆਂ ਮਾਵਾਂ ਨੂੰ ਸਤਿ ਸ਼੍ਰੀ ਅਕਾਲ ਤੇ happy mother's day. ਤੇ ਪਰਮਾਤਮਾ ਪਾਸੋਂ ਅਰਦਾਸ ਕਰਦੇ ਹਾਂ ਕਿ ਸਾਰਿਆਂ ਦੀਆਂ ਮਾਵਾਂ ਚੜ੍ਹਦੀਆਂ ਕਲਾ ਵਿੱਚ ਰਹਿਣ, ਤੰਦਰੁਸਤ ਰਹਿਣ ਤੇ ਪਰਮਾਤਮਾ ਉਹਨਾਂ ਦੀ ਲੰਬੀ ਉਮਰ ਕਰੇ, 100 ਸਾਲ ਤੋਂ ਲੰਬੀ ਉਮਰ ਕਰੇ ਸਾਰੀਆਂ ਮਾਵਾਂ ਦੀ। ਤੇ ਜਿਨ੍ਹਾਂ ਨੂੰ ਨਹੀਂ ਪਤਾ mother's day ਦਾ, ਸਾਰਿਆਂ ਨੇ ਆਪਦੀਆਂ ਮਾਵਾਂ ਨੂੰ happy mother's day ਤੇ ਮਾਵਾਂ ਦੇ ਦਿਨ ਦੀਆਂ ਵਧਾਈਆਂ ਦੇਣ ਜੀ ਸਾਰਿਆਂ ਨੂੰ। ਤੇ ਜਿਹੜਾ ਅੱਜ ਦਾ ਵਲੌਗ ਹੈਗਾ, ਦੀਦੀ ਹੁਣੀ ਅੱਜ ਆਏ ਆਪਣੇ, ਹੁਣ ਦਿਖਾ ਦਿੰਦੇ ਆ, ਉਹ ਬਾਹਰ ਬੈਠੇ ਆ। ਦੀਦੀ ਹੁਣੀ ਆਏ ਅੱਜ ਮਿਲਣ ਤੇ ਥੋੜਾ ਜਿਹਾ ਕੰਮ ਸੀ, ਉਹਨਾਂ ਨੇ ਅਗਲੇ ਸ਼ਹਿਰ ਜਾਣਾ ਸੀਗਾ ਤੇ ਉਹ ਆਏ ਹੈਗੇ। ਤੇ ਆਪਾਂ ਬਣਾਏ ਹੈਗੇ ਅੱਜ ਚੌਲ ਚੂਲ। ਤੇ ਵੰਸ਼ਦੀਪ ਜੀ ਆ ਚੁੱਕੇ ਆ। ਵੰਸ਼ਦੀਪ, ਸਤਿ ਸ਼੍ਰੀ ਅਕਾਲ। ਭੱਜ ਗਿਆ। ਤੇ ਆਪਾਂ ਤੁਹਾਨੂੰ ਦਿਖਾਉਂਦੇ ਅੱਜ ਕੀ ਬਣਾਇਆ ਆਪਣੇ ਘਰੇ। ਤੇ ਆਪਣੇ ਬਣੇ ਹੈਗੇ ਚੌਲ ਨੂਣ ਵਾਲੇ, ਤੇ ਤੁਹਾਨੂੰ ਦਿਖਾਉਂਦੇ ਆ ਜੀ, ਬਣੇ ਰਹੋ ਮੇਰੇ ਨਾਲ। ਤੇ ਅੱਜ ਦਾ ਵਲੌਗ ਬੜਾ ਘੈਂਟ ਹੋਣ ਵਾਲਾ, ਤੇ ਤੁਸੀਂ ਦੇਖਿਓ। ਲਓ ਜੀ, ਆਪਾਂ ਬਣਾਏ ਹੈਗੇ ਚੌਲ, ਨੂਣ ਵਾਲੇ ਚੌਲ। ਤੇ ਇਹਦੇ ਵਿੱਚ ਤੁਹਾਨੂੰ, ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ। ਆਪਣੇ ਕਿਚਨ ਮੰਤਰੀ ਯਾਰ ਬਣਾਉਣਾ ਪਹਿਲਾਂ ਜਦੋਂ ਬਣਾਉਂਦੇ ਉਦੋਂ ਦਿਖਾਉਣਾ ਸੀ ਆਪਾਂ। ਤੁਸੀਂ ਅੰਦਰ ਕੀ ਕੀ ਪਾਇਆ ਇਹਦੇ ਵਿੱਚ, ਮੈਨੂੰ ਦੱਸ, ਮੈਨੂੰ ਐ ਨਹੀਂ ਪਤਾ ਲੱਗਣਾਗਾ। ਉੱਚੀ ਬੋਲ ਦੱਸ ਮੈਂ ਕੀ ਪਾਇਆ ਇਹਦੇ ਵਿੱਚ। ਆਪਾਂ ਪਾਇਆ ਹੈਗਾ ਜੀਰਾ ਤੇ ਹੋਰ ਕੀ ਪਾਇਆ?
ਥੋੜੀ ਜਿਹੀ ਅੱਜ ਜਵੈਣ ਵੀ ਪਾਤੀ ਆ।
ਜਵੈਣ ਪਾਈ ਹੈ, ਜੀਰਾ ਪਾਇਆ ਹੈਗਾ।
ਲੂਣ ਪਾਇਆ, ਦੇਸੀ ਘਿਓ ਪਾਇਆ।
ਹੈ, ਦੇਸੀ ਘਿਓ ਵਾਲੇ ਚੌਲ ਆ ਜੀ। ਸਭ ਤੋਂ ਪਹਿਲਾਂ ਦੱਸਦੀ ਆਪਾਂ ਦੇਸੀ ਘਿਓ ਚੌਲਾਂ ਚ ਲੂਣ, ਜਵੈਣ, ਜੀਰਾ ਤੇ ਦੇਸੀ ਘਿਓ ਨਾਲ ਆਪਾਂ ਜਿਹੜੇ ਹੈਗੇ ਲੂਣ ਵਾਲੇ ਚੌਲ ਬਣਾਏ ਆ। ਇਹ ਵੰਸ਼ ਦੇ ਫੇਵਰਟ ਆ ਤੇ ਵੰਸ਼ ਅੱਜ ਕੈਮਰੇ ਵਿੱਚ ਨਹੀਂ ਆਉਣਾ ਚਾਹੁੰਦਾ। ਚਲੋ ਕੋਈ ਗੱਲ ਨਹੀਂ, ਆਪਾਂ ਧੱਕੇ ਨਾਲ ਨਹੀਂ ਲਿਆਉਣਾ ਇਹਨੂੰ। ਤੇ ਚੌਲ ਬੜੇ ਘੈਂਟ ਬਣੇ, ਦਹੀਂ ਦੇ ਨਾਲ ਆਪਾਂ ਸਰਵ ਕਰਾਂਗੇ ਸਾਰਿਆਂ ਨੂੰ।
ਦਾਲ ਵੀ ਆ।
ਨਾਲ ਦਾਲ ਵੀ ਹੈ ਜੀ। ਤੇ ਇਹਦੇ 'ਚ ਆਪਾਂ ਜੀਰਾ ਜੂਰਾ ਰਗੜ ਕੇ ਹਟੇ ਹਾਂ ਹੁਣੇ ਹੀ, ਕਿਉਂਕਿ ਬਾਹਰ ਮੈਂ ਦੀਦੀ ਕੋਲ ਬੈਠੇ ਤੁਹਾਨੂੰ ਦਿਖਾਉਣਾ ਸਟਾਰਟਿੰਗ 'ਚ ਵੀ ਕਿੱਦਾਂ ਚੌਲ ਬਣਾਏ ਆ, ਕਿਵੇਂ ਆ, ਤੇ ਪਰ ਮੈਂ ਉਹ ਸਟਾਰਟਿੰਗ ਦਿਖਾ ਨਹੀਂ ਸਕਿਆ। ਤੇ ਦਹੀਂ ਵਿੱਚ ਪਾਵਾਂਗੇ ਆਹ ਵਾਲੀ ਬੂੰਦੀ ਤੇ ਦਹੀਂ ਬੜਾ ਸਵਾਦ ਲੱਗ ਜੂਗਾ। ਤੇ ਮੱਖਣੀ ਮੁਖਣੀ ਪਈ ਆਪਣੀ ਨੱਤੀ ਤਰ੍ਹਾਂ ਤੇ ਆਪਾਂ ਖਾਂਦੇ ਹਾਂ ਚੌਲ। ਹਾਂਜੀ ਦੋਸਤੋ, ਆਪਾਂ ਹੁਣ ਹੋਏ ਸੀ ਨਹਾ ਧੋ ਕੇ ਵਿਹਲੇ, ਥੋੜੇ ਕੰਮ ਕਾਰ ਕਰਨੇ ਕੁਛ ਘਰੇ। ਤੇ ਦੋਸਤੋ, ਆ ਜਿਹੜੀ ਹੈਗੀ ਆ ਆਪਣੇ ਪਿੰਡ ਲੱਗੀ ਹੋਈ ਛਬੀਲ, ਠੰਡੇ ਮਿੱਠੇ ਜਲ ਦੀ ਛਬੀਲ ਲੱਗੀ ਆ, ਜਿਹੜੀ ਕਿ ਲਾਈ ਸਾਡੇ ਪਿੰਡ ਦੇ ਯੰਗਸਟਰ, ਨੌਜਵਾਨ ਤੇ ਬੱਚਿਆਂ ਨੇ। ਤੇ ਆਪਾਂ ਤੁਹਾਨੂੰ ਉੱਥੇ ਚੱਲ ਕੇ ਦਿਖਾਉਂਦੇ ਉੱਥੇ ਰੌਣਕ ਮੇਲਾ। ਮੈਂ ਕਿਹਾ ਚਲੋ ਦੋਸਤਾਂ ਨੂੰ ਦਿਖਾਇਆ ਜਾਵੇ ਠੰਡੇ ਪਾਣੀ ਛਬੀਲ ਲਗਾਉਣੀ ਪਿੰਡ ਤੇ ਬੱਚੇ ਦੋਸਤ ਕਿਸ ਤਰ੍ਹਾਂ ਸੇਵਾ ਪਾਣੀ ਕਰ ਰਹੇ ਆ ਆਉਣ ਵਾਲੇ ਰਾਹਗੀਰਾਂ ਦਾ। ਤੇ ਮੈਂ ਤੁਹਾਨੂੰ ਲੈ ਕੇ ਚੱਲਦਾ ਉੱਥੇ, ਤੇ ਬਣੇ ਰਹੋ ਮੇਰੇ ਨਾਲ ਦੋਸਤੋ, ਦਿਖਾਉਂਦੇ ਤੁਹਾਨੂੰ ਉੱਥੇ ਦਾ ਰੌਣਕ ਮੇਲਾ। Stay tuned.
ਲਓ ਜੀ, ਠੰਡੇ ਪਾਣੀ ਲੱਗੀ ਛਬੀਲ ਮੁੰਡਿਆਂ ਨੇ ਲਾਈ ਹੈ ਤੇ ਇਹਨਾਂ ਨੂੰ ਦਿਖਾਉਂਦੇ ਰੌਣਕ ਮੇਲਾ। ਜਿਵੇਂ ਹੀ ਇਹਨਾਂ ਨੂੰ ਪਤਾ ਲੱਗ ਗਿਆ ਵੀ Guri vlogger ਜੀ ਆ ਰਹੇ ਆ ਤੇ ਅੱਗੇ ਨੂੰ ਆ ਗਏ ਆ। ਹਾਂ ਮੁੰਡੇ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲਾਈ ਬੈਠੇ ਰੌਣਕਾਂ। ਕਿੰਨਾ ਟਾਈਮ ਹੋ ਗਿਆ ਲੱਗੇ ਨੂੰ ਛਬੀਲ? ਸੁਬਾਹ ਕਿੰਨੇ ਵਜੇ ਲਾਈ ਸੀਗੀ? 6 ਵਜੇ। ਵਧੀਆ ਪਾਣੀ ਪੂਣੀ ਚੱਲੀ ਨਾ ਸਾਰਾ ਕੰਮ, ਸਾਰਾ ਸਾਰਾ ਸਮਾਨ ਪੂਰਾ ਓਕੇ ਰਿਪੋਰਟ ਆ। ਸਹਿਯੋਗ ਕਿਵੇਂ ਪਿੰਡ ਦਾ ਆਪਣੇ ਵਧੀਆ ਰਿਹਾ ਸਹਿਯੋਗ ਸਾਰਾ ਦਾ? ਚਲੋ ਠੀਕ ਆ, ਬਹੁਤ ਵਧੀਆ ਸੇਵਾ, ਬਹੁਤ ਵਧੀਆ ਉਪਰਾਲਾ, thank you. ਵਿਖਾਉਂਦੇ ਤੁਹਾਡਾ ਰੌਣਕ ਮੇਲਾ ਵੇ ਲਾਈ ਬੜੇ। ਧਿਆਨ ਸੜਕ ਤੋਂ ਬਚ ਕੇ ਧਿਆਨ ਨਾਲ ਸਾਰਾ, ਠੀਕ ਆ? ਸਾਧਨ ਬਹੁਤ ਤੇਜ਼ੀ ਨਾਲ ਲੰਘਦੇ ਆਪਣੇ, ਧਿਆਨ ਨਾਲ ਸਾਰੇ। ਕੀ ਹਾਲ ਮੁੰਡੇ? ਆਹ ਦੇਖੋ ਜੀ, ਇਹ ਮੁੰਡੇ ਸਾਰੇ ਯੰਗਸਟਰਾਂ ਦੇ ਤੇ ਬੱਚੇ ਵੀ ਨਾਲ ਇਹਨਾਂ ਦੇ ਸਾਰੇ ਜਿਹੜੇ ਹੈਗੇ ਆ ਸੇਵਾ ਚ ਰੁੱਝੇ ਹੋਏ ਆ। ਆਹ ਦੇਖੋ ਠੰਡਾ ਮਿੱਠਾ ਪਾਣੀ, ਸੇਵਾ ਕਰ ਰਹੇ ਗਰਮੀ ਦੇ ਵਿੱਚ। ਆਹ ਦੇਖੋ, ਲੈ ਵੀ ਪੂਰੀ ਗੱਲ ਆ। ਦੇਖੋ ਬਹੁਤ ਵੱਡੀ ਸੇਵਾ, ਅਗਰਬੱਤੀ ਲਾਈ ਬੈਠੇ ਆ। ਦੇਖੋ ਬਾਬਾ ਜੀ ਫੋਟੋ ਵੀ ਲੱਗੀ ਹੋਈ ਆ। ਆਹ ਦੇਖੋ ਨਿੱਕੇ, ਉਹ ਛੱਡ ਧਿਆਨ ਨਾਲ ਏ ਹੈਪੀ। ਆ ਤੇਰਾ ਨਾਂ ਕੀ ਆ? ਟਿੱਡੇ, ਧਿਆਨ ਨਾਲ ਥੋੜਾ ਜਿਹਾ ਇਹਨਾਂ ਨੂੰ ਮਾੜਾ ਖਿੱਚ ਕੇ ਰੱਖੋ, ਧਿਆਨ ਨਾਲ ਲੰਘਣ ਛੱਡ ਚੰਗਾ। ਹਾਂ, ਆਹ ਦੇਖੋ ਪਰਲੇ ਪਾਸੇ ਵੀ ਉਹ ਸਾਧਨ ਬੜੀ ਤੇਜ਼ੀ ਨਾਲ ਲੰਘਦੇ ਇੱਥੋਂ ਤੇ ਤਾਂ ਕਰਕੇ ਬੱਚਿਆਂ ਨੂੰ ਥੋੜੀ ਹਦਾਇਤ ਦੇਣੀ ਜ਼ਰੂਰੀ ਆ। ਕਿਵੇਂ ਆ ਤੇਰਾ ਯਾਰ ਚਲਾਇਆ ਘਰੇ? ਵੰਸ਼ ਹੁਣੇ ਗਿਆ ਘਰੇ, ਮੈਂ ਲੈ ਗਿਆ ਹਨਾ, ਹੁਣੇ ਲੈ ਗਿਆ ਮੈਂ, ਦੁਪਹਿਰੇ ਹੋ ਗਿਆ। ਚਲੋ ਇਹ ਲਾਈ ਬੈਠੇ ਆ ਠੰਡੇ ਪਾਣੀ ਦੀ ਛਬੀਲ ਜੀ। ਚੰਗਾ ਉਪਰਾਲਾ, ਇੱਕ ਆਉਣ ਵਾਲੀ ਨਵੀਂ ਪੀੜ੍ਹੀ ਨੂੰ ਇਹਨਾਂ ਚੀਜ਼ਾਂ ਦਾ ਪਤਾ ਹੋਣਾ ਚਾਹੀਦਾ ਕਿ ਪਿੰਡ ਆਪਾਂ ਕਿਵੇਂ ਪਿੰਡ ਦਾ ਮਤਲਬ ਕਿ ਉਪਰਾਲਾ ਕਿਸੇ ਕੰਮ ਦਾ ਕਰਨਾ, ਆਪਾਂ ਸਹਿਯੋਗ ਦੇਣਾ ਹੈਗਾ, ਸੇਵਾ ਪਾਣੀ ਕਰਨੀ ਹੈ। ਜਿਹੜੇ ਦਿਨ ਬਾਬਿਆਂ ਦੇ ਆਉਂਦੇ ਆ ਛਬੀਲ ਲਾਉਂਦੇ ਆਪਾਂ। ਆਪਣੇ ਗੁਰਦੁਆਰਾ ਸਾਹਿਬ ਵੀ ਆਪਾਂ ਸਾਰੇ ਇਕੱਠੇ ਹੋ ਛਬੀਲ ਲਾਉਂਦੇ ਹੁੰਦੇ ਆ, ਉਹਦਾ ਵੀ ਟਾਈਮ ਮਿਲਦਾ ਸ਼ਾਇਦ ਆਉਣ ਵਾਲਾ ਹੀ ਆ, ਉਹ ਵੀ ਲਾਵਾਂਗੇ ਆਪਾਂ। ਇਹ ਤੇ ਬੱਚਿਆਂ ਨੂੰ ਉਪਰਾਲਾ ਏ, ਇਹਨਾਂ ਨੇ ਉਗਰਾਹੀ ਕਰਕੇ ਤੇ ਸਾਰਿਆਂ ਪਿੰਡ ਦਾ ਸਹਿਯੋਗ ਦੇ ਨਾਲ ਜਿਹੜੀ ਹੈਗੀ ਆ ਇਹ ਛਬੀਲ ਲਾਈ ਆ। ਆਹ ਦੇਖੋ, ਦੇਖੋ। Thank you, thank you. ਪੀਓ ਦੀ ਪੀਓ। ਓਕੇ ਓਕੇ, ਠੀਕ ਆ। ਦੋਸਤ ਕੁਝ ਆਵਾਜ਼ਾਂ ਮਾਰ ਕਹਿੰਦੇ ਆ ਜਾ, ਤੇ ਮੈਂ ਕਿਹਾ ਚਲੋ ਵੀਡੀਓ ਬਣਾ ਲਈਏ ਪਹਿਲਾਂ ਆਪਾਂ, ਫੇਰ ਉਹਨਾਂ ਨਾਲ ਕਰਦੇ ਪਰਲੇ ਪਾਸੇ ਗੇੜਾ ਆਪਾਂ ਸਾਰੇ ਪਾਸੇ। ਆਹ ਦੇਖੋ ਮੁੰਡਿਆਂ ਨੇ ਪੂਰਾ ਇੰਤਜ਼ਾਮ ਕੀਤਾ, ਧਾਮੇ ਧੂਮੇ ਲਿਆ ਕੇ ਤੇ ਛਬੀਲ ਲਾਈ ਬੈਠੇ ਆ। ਆ ਬਰਤਨ ਸਾਫ਼ ਕਰਨ ਵਾਸਤੇ ਆ? ਹਾਂਜੀ। Very good, very good. ਆਹ ਮੁੰਡੇ ਨਾਲ ਬਰਤਨਾਂ ਦੀ ਸੇਵਾ ਵੀ ਨਾਲ ਨਾਲ ਕਰੀ ਜਾਂਦੇ, ਗਲਾਸ ਨੂੰ ਸਾਫ਼ ਕਰਕੇ। ਆਹ ਦੇਖੋ ਇੱਥੇ ਪਾਣੀ ਤਿਆਰ ਕੀਤਾ ਵੱਡੇ ਧਾਮੇ ਵਿੱਚ, ਬੜਾ ਸੋਹਣਾ ਕਲਰ ਆ ਵੀ ਸਕੈਸ਼ ਕੁਸ਼ ਪਾ ਕੇ ਮੁੰਡਿਆਂ ਨੇ। ਜਿਹੜੇ ਹਿਸਾਬ ਨਾਲ ਯੰਗਸਟਰ ਬੱਚੇ ਆ, ਬੱਚੇ ਜ਼ਿਆਦੇ ਆ ਚਲੋ, ਤੇ ਇਹਨਾਂ ਦਾ ਉਪਰਾਲਾ ਬਹੁਤ ਵਧੀਆ। ਚਲੋ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਗੱਲਾਂ ਬਾਤਾਂ ਬਾਰੇ ਤੇ ਸੇਵਾ ਮਹਿਜ਼ ਕਰ ਰਹੇ ਆ ਇਹ, ਚਲੋ ਵਧੀਆ ਗੱਲ ਹੈਗੀ ਸਾਰੀ। ਤੁਸੀਂ ਦੇਖ ਸਕਦੇ ਰੌਣਕ ਮੇਲਾ ਪੂਰਾ ਲਾਈ ਬੈਠੇ ਆ। ਆਹ ਦੇਖੋ ਭੱਜ ਭੱਜ ਨਿੱਕੇ ਨਿੱਕੇ ਬੱਚੇ।
ਪਾਓ ਪਾਓ ਭੰਗੜਾ ਪਾਓ, ਹੁਣ ਪਾ ਭੰਗੜਾ, ਪਾਓ ਪਾਓ। ਆਵੇ ਭੰਗੜਾ ਪਾ ਰਹੇ ਆ, ਆ ਦੇਖ, ਆ ਦੇਖ। ਬੜਾ ਸੋਹਣਾ ਉਪਰਾਲਾ ਤੇ ਵਧੀਆ ਗੱਲ ਆ। ਮੈਂ ਪਹਿਲਾਂ ਵੀ ਆਇਆ ਸੀ, ਆਪਣਾ ਵੰਸ਼ਦੀਪ ਵੀ ਇੱਥੇ ਆਇਆ ਸੀ। ਵੰਸ਼ਦੀਪ ਹੁਣੇ 2 ਘੰਟੇ ਲਾ ਗਿਆ, ਉਹ ਵੀ ਇੱਥੇ ਸੇਵਾ ਕਰ ਗਿਆ। ਮੈਂ ਹੁਣੇ ਘਰੇ ਛੱਡ ਕੇ ਆਇਆ ਉਹਨੂੰ ਕਿਉਂਕਿ ਗਰਮੀ ਬਹੁਤ ਸੀ, ਪਰ ਮੈਂ ਫੋਨ ਨਹੀਂ ਲੈ ਕੇ ਆਇਆ ਸੀਗਾ, ਭੁੱਲ ਗਿਆ ਸੀ। ਮੈਂ ਕਿਹਾ ਚੱਲ ਵਲੌਗ ਬਣਾ ਲੈਂਦੇ ਆ। ਦੇਖੋ ਮੁੰਡੇ ਬਾਈ ਸੇਵਾ ਕਰਦੇ ਪਏ ਆ, ਯੋ ਯੋ ਵੀ ਕਰਦੇ ਪਏ ਨਾਲ। ਤੇ ਵੰਸ਼ ਨੂੰ ਮੈਂ ਛੱਡਿਆ ਘਰੇ ਕਿਉਂਕਿ ਮੈਂ ਉਹ ਜ਼ਿਆਦਾ ਨਿੱਕਾ ਸੜਕ ਸ਼ੁੜਕ ਕ੍ਰਾਸ ਨਾ ਕਰ ਜੇ, ਤੇ ਤਾਂ ਕਰਕੇ ਇੱਦਾਂ। ਧਿਆਨ ਨਾਲ ਛੋਟੇ, ਪਿੱਛੇ ਹੋ ਕੇ ਧਿਆਨ ਨਾਲ। ਦੇਖੋ ਬਾਈ ਰਾਹੀਗੀਰ ਵੀ ਗੱਡੀਆਂ ਵਾਲੇ ਰੁਕਦੇ ਨੇ ਕਿਉਂਕਿ ਗਰਮੀ ਕਾਫੀ ਹੋ ਚੁੱਕੀ ਆ, ਇਸ ਲਈ ਪਾਣੀ ਜਲ ਪੀਣ ਤਾਂ ਹਰ ਇੱਕ ਹੀ ਰੁਕ ਜਾਂਦਾ। ਚਲੋ ਵਧੀਆ ਗੱਲ ਹੈਗੀ ਆ, ਮਹਾਰਾਜ ਇਹਨਾਂ ਦੀ ਸੇਵਾ ਨੂੰ ਫਲ ਲਾਵੇ, ਭਾਗ ਲਾਵੇ ਬੱਚਿਆਂ ਦੇ, ਇਹਨਾਂ ਨੂੰ ਵੱਧ ਤੋਂ ਵੱਧ ਪੜ੍ਹਨਾ ਆਵੇ, ਤਰੱਕੀਆਂ ਕਰਨ ਵੱਡੇ ਹੋ ਕੇ। ਪਰਮਾਤਮਾ ਅੱਗੇ ਇਹ ਅਰਦਾਸ ਕਰਦੇ ਹਾਂ ਆਪਾਂ। ਆਹ ਦੇਖੋ ਇਹ ਨਿੱਕੇ ਨਿੱਕੇ ਬੱਚੇ ਵੀ ਪਾਣੀ ਪੀਣ ਆਏ ਆ। ਧਿਆਨ ਨਾਲ ਵੇਖ ਕੇ, ਵੇਖ ਕੇ। ਆਹ ਦੇਖੋ ਨਿੱਕੇ ਨਿੱਕੇ, ਆਹ ਦੇਖੋ ਟਿੱਡੇ ਰੌਣੇ ਭੌਣੇ ਸਾਰੇ। ਬਹੁਤ ਵਧੀਆ ਉਪਰਾਲਾ ਜੀ। ਆਪਣੀ ਵੀ ਹਾਜ਼ਰੀ ਪ੍ਰਵਾਨ ਕਰਨਾ ਯਾਰ।
ਚਲੋ ਜੀ, ਆਪਾਂ ਚੱਲਦੇ ਹਾਂ ਹੁਣ ਘਰ ਨੂੰ। ਆ ਦੇਖੋ, ਟਰੱਕ ਰੋਕੀ ਖੜੇ ਆ ਬੱਚੇ, ਕਿਉਂਕਿ ਮੇਨ ਰੋਡ ਆ, ਇੱਥੇ ਸੜਕ ਬਹੁਤ ਵਗਦੀ ਹੈ। ਚਲੋ ਜਲ ਨਾਲੇ ਹਰ ਇੱਕ ਹੀ ਬੰਦਾ ਪੀ ਕੇ ਜਾਂਦਾ ਹੈਗਾ, ਗਰਮੀ ਕਰਕੇ ਤੁਹਾਨੂੰ ਪਹਿਲਾਂ ਦੱਸਿਆ ਸੀਗਾ। ਲਓ ਜੀ, ਤੇ ਆਪਾਂ ਆ ਗਏ ਆਪਣੀ ਗਲੀ ਵਿੱਚ ਤੇ ਆਪਾਂ ਚੱਲਦੇ ਘਰ ਨੂੰ। ਹੁਣ ਜਾਂਦੇ ਜਾਂਦੇ ਕਰਦੇ ਹਾਂ ਵਲੌਗ ਅੱਜ ਦਾ ਐਂਡ ਆਪਾਂ। ਅੱਜ ਦਾ ਸਾਡਾ ਵਲੌਗ ਤੇ ਸਾਡਾ ਅੱਜ ਦਾ ਬੱਚਿਆਂ ਦਾ ਕੀਤਾ ਪਿੰਡ ਦਾ ਉਪਰਾਲਾ ਤੁਹਾਨੂੰ ਕਿਸ ਤਰ੍ਹਾਂ ਲੱਗਾ, ਤੇ ਵਿੱਚ ਪਿੰਡ ਵਾਸੀਆਂ ਨੇ ਸਹਿਯੋਗ ਦਿੱਤਾ, ਉਹਨਾਂ ਦਾ ਵੀ ਧੰਨਵਾਦੀ ਹਾਂ ਅਸੀਂ ਸਾਰਿਆਂ ਦੇ। ਤੇ ਤੁਹਾਨੂੰ ਸਾਡਾ ਅੱਜ ਦਾ ਇਹ ਵਲੌਗ ਕਿੱਦਾਂ ਲੱਗਾ ਤੇ ਬੱਚਿਆਂ ਦਾ ਉਪਰਾਲਾ ਕਿੱਦਾਂ ਲੱਗਾ, ਸਾਨੂੰ ਜਰੂਰ ਕਮੈਂਟਾਂ ਵਿੱਚ ਦੱਸਿਓ। ਤੇ ਆਪਾਂ ਮਿਲਦੇ ਕਿਸੇ ਨਵੇਂ ਵਲੌਗ ਵਿੱਚ। ਅੱਜ ਦੇ ਵਲੌਗ ਵਿੱਚ ਇੰਨਾ ਹੀ। ਤੇ ਜੇ ਨਵੇਂ ਹੋ ਤਾਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਕਰੋ ਲਾਈਕ ਤੇ ਵੱਧ ਤੋਂ ਵੱਧ ਕਰਿਆ ਕਰੋ ਸ਼ੇਅਰ, ਤਾਂ ਜੋ ਆਪਣੇ ਨਵੇਂ ਨਵੇਂ ਵਲੌਗ ਵੇਖਣ ਲਈ ਤੁਹਾਨੂੰ ਚੈਨਲ ਤੇ ਨੋਟੀਫਿਕੇਸ਼ਨ ਮਿਲ ਸਕੇ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮਿਲਦੇ ਕਿਸੇ ਨਵੇਂ ਵਲੌਗ 'ਚ। ਬਾਏ ਬਾਏ ਜੀ, ਰੱਬ ਰਾਖਾ, ਜਿਉਂਦੇ ਵਸਦੇ ਰਹੋ ਜੀ।